ਪਛਾਨਿਆ ਅੰਦੀ ਅੰਦੀ ਪਛਾਨ ਲਿਆ ਜੀ ਇਹ ਹਾਲ ਦੇ ਡੀਜੀਪੀ ਸਾਹਿਬ ਗੱਲ ਕਰ ਰਹੇ ਆ ਨਹੀਂ ਮੈਂ ਸੀਬੀਆਈ ਡਿਪਾਰਟਮੈਂਟੋਂ ਗੱਲ ਕਰ ਰਿਹਾ ਵੀਡੀ ਮੈਂ ਸੀਬੀਈ ਸਦਰ ਥਾਣੇ ਤੋਂ ਅੱਛਾ ਅੱਛਾ ਇਨਵੈਸਟੀਗੇਸ਼ਨ ਇਨਚਾਰਜ ਐਸਆਈ ਵਿਨੋਦ ਕੁਮਾਰ ਅੱਛਾ ਅੱਛਾ ਦੱਸੋ ਦੱਸੋ ਕੰਮ ਕਰੋ ਜੀ ਇਨਵੈਸਟੀਗੇਸ਼ਨ ਕਿਥੇ ਜਾ ਰਹੀ ਹੈ ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ 10 ਮੈਂਬਰ ਹੈ ਜੀ 10 ਮੈਂਬਰ ਸਰ ਬੇਟਾ ਤਾਂ ਅੜਾ ਕਿਤੇ ਹੈ ਬੇਟਾ ਗਿਆ ਕੰਮ ਗਿਆ ਜੀ ਕਿਤੇ ਕਿਥੇ ਗਿਆ ਬਾਈਕ ਤੇ ਗਿਆ ਗੱਡੀ ਤੇ ਗਿਆ ਗੱਡੀ ਤੇ ਗਿਆ ਜੀ ਗੱਡੀ ਤੇ ਗਿਆ ਕੀ ਨਾਮ ਹੈ ਰਾਹੁਲ ਰਾਹੁਲ ਸਿੰਘ ਜਾਂ ਕੁਮਾਰ ਰਾਹੁਲ ਸਿੰਘ ਹੈ ਜੀ ਰਾਹੁਲ ਸਿੰਘ ਉਹ ਕੇ ਵੀ ਜੀ ਹਾਂਜੀ ਹਾਂਜੀ ਜੀ ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ ਕਰੇ ਗੈਂਗਸਟਰ ਲੋਗਾਂ ਨਾਲ ਅਰੈਸਟ ਹੋਇਆ ਨਹੀਂ ਜੀ ਕਿਤਨਾ ਹੋ ਗਿਆ ਜੀ ਪੀਰ ਜੀ ਥਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ ਆਉਂਦੇ ਤੋਂ ਲੈ ਕੇ ਆਏ ਦੋ ਮੁੰਡਿਆਂ ਨਾਲ ਗਿਫਟ ਅੱਛਾ ਜੀ ਤੇ ਅਸੀਂ ਲੈ ਆਏ ਸੀ ਕਿ ਨਾਕਾ ਨਾਕੇ ਤੇ ਰੋਕਿਆ ਰੋਕੇ ਤਲਾਸ਼ੀ ਲਈ ਫਾੜੇ rahul di ਅੱਛਾ ਜੀ ਤੇ ਕੁਝ ਨਿਕਲਿਆ ਜੀ ਤੋਂ ਦੂਜਿਆਂ ਦੀ ਤਲਾਸ਼ੀ ਲਈ ਪਿਸਟਲ ਬਰਾਮਦ ਹੋਈ ਹੈ ਡਰੱਗਸ ਬਰਾਮਦ ਹੋਈਆਂ ਉਹਨਾਂ ਤੋਂ ਅੱਛਾ ਜੀ ਤੇ ਹੁਣ ਕਿੱਥੇ ਹੈਗਾ ਜੀ ਉਹ ਤੁਸੀਂ ਕਿੰਨਾ ਤੁਸੀਂ ਤਾਂ ਕੀ ਕਰਦੇ ਹੋ ਬੇਟੇ ਤੁਹਾਡੇ ਦਾ ਨਹੀਂ ਅਸੀਂ ਤੇ ਇਹੋ ਹੀ ਚਾਹਾਂਗੇ ਵੀ ਉਹ ਨਾ ਫਸੇ ਕਿਸੇ ਗੱਲ ਚ ਤੁਸੀਂ ਜਿੱਪਾ ਰਚ ਆਪਣੇ ਮੁੰਡੇ ਨਾਲ ਗੱਲ ਕਰੋ ਨਾ ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਬੇਟਾ ਰਾਹੁਲ ਆ ਗੱਲ ਕਰੋ ਤੁਹਾਡੇ ਫਾਤਿਹ ਸਾਹਿਬ ਐ ਕਰੋ ਗੱਲ ਵੀਰ ਜੀ ਹਾਂਜੀ ਹਾਂਜੀ ਕਰਾਓ ਜੀ ਅਗਰ ਜੀ ਹਾਂ ਹਾਂਜੀ ਹਾਂਜੀ ਕੀ ਆ ਲੈ ਤੇ ਜਾਲਾ ਨੂੰ ਬਹੁਤ ਡਿਆਪੂਸਲਾ ਦੇਣੀ ਸਦਾ ਨਹੀਂ ਤੇ ਕਿੱਥੇ ਆਂ ਕਦ ਨੂੰ ਛਡਾਈਏ ਕਿੱਥੇ ਆਂ ਐਸ ਵੇਲੇ ਕਿੱਥੇ ਆਂ ਹਾਂਜੀ ਹਾਂਜੀ ਹਾਂ ਕਿੱਥੇ ਹਾਂਜੀ ਹਾਂਜੀ ਕਿੱਥੇ ਆ ਜੀ ਇਹ ਕਿੱਥੇ ਛਡਾਣਾਈਏ ਇਹਨੂੰ ਸਾਰਾ ਗਾ ਤੁਸੀਂ ਮੁੰਡਾ ਛਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ ਮੈਂ ਛੱਡ ਦੇਣਾ ਹਾਂਜੀ ਹਾਂਜੀ ਜੀ ਜੀ 50000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਵਾਰਕਡਵਾਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਤੇ ਕੋਈ ਗੱਲ ਨਹੀਂ 50000 ਦੀ ਕੋਈ ਗੱਲ ਨਹੀਂ ਬੰਦਾ ਛੱਡ ਦਿਓ ਸਾਡਾ ਦੱਸ ਸਰ ਤੁਸੀਂ ਉਹ 50000 ਕਿੱਥੋਂ ਕਰੋਗੇ ਹੁਣ ਤੇ ਕਿਦਾਂ ਤੁਸੀਂ ਕਿੱਥੇ ਆ ਗਏ ਤੁਹਾਨੂੰ ਦਈਏ ਦੱਸੋ ਬੋਲੋ ਸਰ ਆਣਾ ਉਹ ਨਾ ਕਿਤੇ ਨਹੀਂ ਤੁਸੀਂ ਗੂਗਲ पे ਫੋਨ पे ਪੇਟੀਮ ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ 'ਚ ਕਰਦੇ ਹੋ ਹਾਂਜੀ ਠੀਕ ਹੈ ਜੀ ਕਰ ਦਿੰਨੇ ਆ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ ਸਾਰਾ ਕੁਝ ਕੀ ਯੂਜ਼ ਕਰਦੇ ਹੋ ਸਾਰਾ ਕੁਝ ਹੀ ਕਰੀਦਾ ਜੀ ਤੁਸੀਂ ਭੇਜ ਦਿਓ ਜਿੱਚ ਕਹੋਗੇ ਭੇਜ ਦਨੇ ਜੀ ਤੁਸੀਂ Google Pay ਓਪਨ ਕਰੋ ਮੈਂ ਤੁਹਾਨੂੰ ਨੰਬਰ ਲਿਖਵਾਉਣਾ ਹਾਂਜੀ ਹਾਂਜੀ ਲਿਖਵਾ ਦਿਓ ਓਪਨ ਕਰੋ Google Pay ਹਾਂਜੀ ਹਾਂਜੀ ਹਲੋ ਹਾਂਜੀ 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 ਲਿਖਾ ਦਿਓ ਜੀ ਆ ਯੈਸ ਬ੍ਰਦਰ Google Pay ਓਪਨ ਕਰੋ ਹਾਂਜੀ ਬਿਲਕੁਲ ਨੰਬਰ 790399 79 2798 ਠੀਕ ਹੈ ਜੀ ਇਹ ਕਿਸ ਨਾਮ ਤੋਂ ਹੈਗਾ ਜੀ ਇਹ ਨਾਮ ਕੀ ਹੈ ਕਿਸ ਨਾਮ ਤੋਂ ਹੈਗਾ ਜੀ ਕਰੋ ਨਾ ਦੱਸੋ ਨਾਮ ਕੀ ਹੈ ਇਹ ਨਾਲ ਖੋਲ ਰਿਹਾ ਜੀ ਮੈਂ ਇੱਕ ਮਿੰਟ ਖੋਲ ਰਿਹਾ ਤੇ ਬੰਦਾ ਕਿੱਥੇ ਸਾਡਾ ਫਿਰ ਕਦੋਂ ਛੱਡ ਦੋਗੇ ਜੀ ਛੱਡ ਗਏ ਹੁਣੇ ਹੀ ਤੁਹਾਨੂੰ ਗੱਲ ਕਰਾ ਦੇਵਾਂਗੇ ਤੁਹਾਡੀ ਹੋਰ ਦੱਸੋ ਠੀਕ ਹੈ ਇੱਕ ਵਾਰੀ ਆਪਣਾ ਨਾਮ ਦੱਸਿਓ ਫੇਰ ਜਰਾ ਵਿਨੋਦ ਕੁਮਾਰ ਵਿਨੋਦ ਕੁਮਾਰ ਠੀਕ ਹੈ ਜੀ ਮੈਂ ਹੁਣੇ ਕਰ ਦਿੰਨੇ ਜੀ ਤੁਹਾਨੂੰ ਹੁਣੇ ਕਰ ਦਿੰਨੇ ਆ ਲਾਈਨ ਤੇ ਆ ਸਰੋ ਵੀ ਜੀ ਨਾਮ ਦੱਸੋ ਗੂਗਲ 'ਤੇ ਨਾਮ ਕੀ ਆ ਹੈ ਹਾਂ ਚੈੱਕ ਕਰ ਰਿਹਾ ਜੀ ਖੋਲ ਰਿਹਾ نیٹ ਬੜਾ ਘੱਟ ਚੱਲ ਰਿਹਾ ਵਾ ਖੋਲ ਰਿਹਾ ਬਸ ਤੁਹਾਨੂੰ ਭੇਜ ਦਿਆ ਮੈਂ ਲਾਈਨ ਤੇ ਹਾਂ ਨਾਮ ਦੱਸਣਾ ਕਿਹਾ ਹੈ ਗਰਾਹ ਦੋਸਤੋ ਮੈਂ ਇੰਜੀਨੀਅਰ ਪਵਨਦੀਪ ਸ਼ਰਮਾ ਮੈਂ ਆਪ ਸਭ ਨੂੰ ਇਹ ਦੱਸਣਾ ਚਾਹਣਾ ਕਿ ਅੱਜ ਮੇਰੇ ਮੋਬਾਈਲ ਨੰਬਰ ਦੇ ਉੱਤੇ ਇੱਕ ਮੈਨੂੰ ਵਟਸਐਪ ਕਾਲ ਰਿਸੀਵ ਹੁੰਦੀ ਆ ਜਿਹੜੀ ਕਿ ਕਿਸੇ ਪੁਲਿਸ ਆਈਪੀਐਸ ਅਫਸਰ ਦੀ ਤਸਵੀਰ ਯੂਜ਼ ਕਰਕੇ ਔਰ ਕੰਟਰੀ ਕੋਡ +92 ਹੁੰਦਾ ਆ ਜਿਹਦੇ ਉੱਤੇ ਇੱਕ ਮੈਨੂੰ ਫਰਜ਼ੀ ਕਾਲ ਆਉਂਦੀ ਆ ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡਾ ਸੀਬੀਆਈ ਦਾ ਅਫਸਰ ਦੱਸਦੇ ਆ कोरोना ਦੇ ਕਾਨੂੰਨ ਦੇ ਮੁਤਾਬਕ ਮੇਰਾ ਬੱਚਾ ਉਹਨਾਂ ਨੇ ਅਰੈਸਟ ਕੀਤਾ ਹੁੰਦਾ ਔਰ ਉਹ ਬਹੁਤ ਵੱਡੇ ਸੰਗੀਨ ਜੁਰਮ ਜਿਵੇਂ ਕਿ ਨਾਰਕੋਟਿਕਸ ਡਰੱਗਸ ਔਰ ਹਥਿਆਰਾਂ ਦੀ ਸਪਲਾਈ ਦੇ ਮਾਮਲੇ ਦੇ ਵਿੱਚ ਉਹ ਬੱਚੇ ਦੀ ਗ੍ਰਿਫਤਾਰੀ ਪਾਉਂਦੇ ਨੇ ਪਰ ਜਦਕੀ ਮੇਰੀ ਤਾਂ ਅਜੇ ਸ਼ਾਦੀ ਵੀ ਨਹੀਂ ਹੋਈ ਬਾ ਮੈਰਿਡ ਹਾਂ ਔਰ ਕਿੰਨੀ ਵੱਡੀ ਐਫਰਜੀ ਵੜਾ ਇਦਾਂ ਦੀਆਂ ਟਰੈਪ ਗੋਸ ਤੇ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਕਿੰਨੀ ਆਈਡੀਆ ਟਰੈਪਸ ਪੂਰੇ ਲੋਕਾਂ ਨੂੰ ਆਮ ਨਾਗਰਿਕਾਂ ਨੂੰ ਪੰਜਾਬ ਦੇ ਨਾਗਰਿਕਾਂ ਨੂੰ ਇਦਾਂ ਦੀਆਂ ਕਾਲਜ਼ ਆ ਰਹੀਆਂ ਕਿਤੇ ਕੋਈ ਫਰੋਦੀ ਮੰਗ ਰਿਹਾ ਕਿਤੇ ਕੋਈ ਠੱਗੀ ਮਾਰ ਰਿਹਾ ਕਿਤੇ ਕੋਈ ਲਿੰਕ ਭੇਜ ਕੇ ਲੋਕਾਂ ਦੇ ਪੈਸੇ ਬੈਂਕਾਂ ਦੇ ਵਿੱਚੋਂ ਕਢਾ ਰਿਹਾ ਕਿਤੇ ਕੋਈ ਫਰਜੀ ਕਾਲਾਂ ਕਰ ਰਿਹਾ ਹੋਰ ਵੀ ਲੋਕਾਂ ਨੂੰ ਗੁਰੂ ਨਗਰੀ ਅਫਸਰ ਦੇ ਵਿੱਚ ਕਾਲਜ਼ ਆਈਆਂ ਜਿਨ੍ਹਾਂ ਵਿੱਚ ਕਿਹਾ ਗਿਆ ਕਿ ਤੁਹਾਡਾ ਬੱਚਾ ਅਰੈਸਟ ਕਰ ਲਿਆ ਤੁਹਾਡਾ ਬੱਚਾ ਜੇਲ੍ਹ ਭੇਜ ਦੇਣਾ ਤੁਹਾਡਾ ਬੱਚਾ ਹਵਾਲਾ ਚਾ ਮਾੜੀ ਕੰਡੀਸ਼ਨ ਦੇ ਵਿੱਚ ਆ ਉਹ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ ਉਹਨੇ ਜੀਣਾ ਕਿ ਨਹੀਂ ਜੀਣਾ ਪਰ ਅਸਲ ਦੇ ਵਿੱਚ ਉਹਨਾਂ ਦਾ ਬੱਚਾ ਜਾਂ ਆਪਣੇ ਕਾਲਜ ਸਕੂਲ ਦੇ ਵਿੱਚ ਪੜ ਰਿਹਾ ਹੁੰਦਾ ਜਾਂ ਉਹਨਾਂ ਦੇ ਬੈੱਡਰੂਮ ਦੇ ਵਿੱਚ ਸੌ ਰਿਹਾ ਹੁੰਦਾ ਪਰ ਉਹਨਾਂ ਨੂੰ ਇੱਕ ਭ੍ਰਮ ਪੈਦਾ ਕਰਕੇ ਬਜ਼ੁਰਗਾਂ ਨੂੰ ਆਮ ਲੋਕਾਂ ਨੂੰ ਆਮ ਨਾਗਰਿਕਾਂ ਨੂੰ شریف ਲੋਕਾਂ ਨੂੰ ਡਰਾ ਦਿੱਤਾ ਜਾਂਦਾ ਆ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਆ ਕਿ ਤੁਹਾਡੇ ਬੱਚੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਸਰੰਜਾਮਸੀ ਕਰ ਰਹੇ ਆ ਨਹੀਂ ਕਰਾਂਗੇ ਪਰ ਤੁਸੀਂ ਇੰਨੇ ਪੈਸੇ ਸਾਨੂੰ Google Pay ਤੇ ਰਾਹੀਂ ਪਾ ਦਿਓ ਆਨਲਾਈਨ ਸਿਸਟਮ ਨੇ ਰਹੀਂ ਪਾ ਦੋ ਇੰਟਰਨੈਟ ਬੈਂਕਿੰਗ ਦੇ ਰਹੀਂ ਪਾ ਦੋ ਸਿੱਧੀ ਸਿੱਧੀ ਗੱਲ ਹੈ ਕਿ ਇੰਨਾ ਫਰਜ਼ੀ ਕਾਲਾਂ ਦੇ ਉੱਪਰ ਪੈਸੇ ਦੀ ਮੰਗ ਕੀਤੀ ਜਾਂਦੀ ਆ ਜਿਦੇ ਵਿੱਚ ਦੇਖਣ ਦੇ ਵਿੱਚ ਆ ਰਿਹਾ ਕਿ ਸਰਕਾਰ ਵੀ ਪਰਜ਼ੋਰ ਕੋਸ਼ਿਸ਼ ਤਾਂ ਕਰ ਰਹੀ ਆ ਪਰ ਇੰਨਾ ਆਈਵੀਆ ਟ੍ਰੈਪਸ ਨੂੰ ਇੰਨਾ ਇੰਟਰਨੈਟ ਕਾਲਿੰਗ ਟਰੈਪਸ ਨੂੰ ਐਡਮਿਨਿਸਟ੍ਰੇਸ਼ਨ ਸਰਕਾਰਾਂ ਰੋਕਣ ਦੇ ਵਿੱਚ ਟੋਟਲੀ ਨਾਕਾਮ ਹੋ ਰਹੀਆਂ ਇਹ ਵੀ ਕਿਤਨਾ ਕਿਤੇ ਲਾਉਂਡ ਆਰਡਰ ਦਾ ਇਸ਼ੂ ਹੈਗਾ ਕਿਸੇ ਨੂੰ ਫਰौती ਮੰਗੀ ਜਾ ਰਹੀ ਆ ਕਿਸੇ ਕੋਲੋਂ ਪੈਸੇ ਮੰਗੇ ਜਾ ਰਿਹਾ ਕਿਸੇ ਦਾ ਫਰਜ਼ੀ ਤੌਰ ਤੇ ਬੱਚਾ ਅਰੈਸਟ ਕਰਕੇ ਦੱਸਿਆ ਜਾ ਰਿਹਾ ਔਰ ਇੱਥੋਂ ਤੱਕ ਕਿ ਉਹਨਾਂ ਲੋਕਾਂ ਨੇ ਕਿਸੇ ਬੱਚੇ ਦੇ ਨਾਲ ਮੇਰੀ ਗੱਲ ਵੀ ਕਰਾ ਦਿੱਤੀ ਉਹ ਬੱਚਾ ਰੋਂਦਾ ਕਹਿੰਦਾ ਹੈ ਕਿ ਪਿਤਾ ਜੀ ਮੈਨੂੰ ਬਚਾ ਲਓ ਪਪਾ ਮੈਨੂੰ ਬਚਾ ਲਓ ਸੋ ਇੱਥੋਂ ਸਮਝ ਆਉਂਦਾ ਹੈ ਕਿ ਇਦਾਂ ਦੇ ਕਿਦਾਂ ਦੇ ਫੇਕ ਟਰੈਪਸ ਬਣਾਏ ਜਾਂਦੇ ਆ ਆਮ ਲੋਕਾਂ ਨੂੰ ਘਿਰਨ ਲਈ ਆਮ ਅਫਸਰ ਨੂੰ ਕਿਰਿਆ ਲਈ ਕਿਸੇ ਵੱਡੇ ਅਫਸਰ ਦੀ ਡੀਪੀ ਇਸਤੇਮਾਲ ਕਰ ਲਈ ਜਾਂਦੀ ਆ ਹੋਰ ਸਾਰੇ ਟਰੈਪਸ ਇਦਾਂ ਦੇ ਮਾਮਲਿਆਂ ਦੇ ਵਿੱਚ ਲਾਏ ਜਾਂਦੇ ਆ ਜਦ ਕਿ ਅਸੀਂ ਪੜ੍ਹੇ ਲਿਖੇ ਲੋਕ ਇਹ ਗੱਲਾਂ ਨੂੰ ਗੱਲਾਂ ਨੂੰ ਭਾਂ ਪਾਉਂਦੇ ਆ ਸਮਝ ਪਾਉਂਦੇ ਆ ਮੇਰਾ ਮੇਨ ਮਕਸਦ ਇਸ ਗੱਲ ਦਾ ਇਹ ਹੀ ਸਿਗਾ ਕਿ ਇਹ ਮੈਸੇਜ ਮੈਂ ਲੋਕਾਂ ਤੱਕ ਦਵਾ ਆ ਆਮ ਆਵਾਮ ਵੀ ਇਹ ਸਮਝੇ ਜੇ ਉਹਨਾਂ ਨੂੰ ਵੀ ਇਦਾਂ ਦੀ ਕੋਈ ਕਾਲ ਆਉਂਦੀ ਆ ਤੇ ਉਹਦੇ ਉੱਤੋਂ ਭਰਮ ਦੇ ਵਿੱਚ ਨਾ ਆਉਣ ਡਰ ਖੌਫ ਦੇ ਵਿੱਚ ਨਾ ਆਉਣ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਜੀਵਾਂ ਨਾਲ ਗੱਲ ਕਰ ਲੈਣ ਆਪਣੇ ਬੱਚੇ ਦੇ ਨਾਲ ਗੱਲ ਕਰ ਲੈਣ ਉਹਨਾਂ ਦੀ ਸੇਫਟੀ ਸਿਕਿਉਰਿਟੀ ਯਕੀਨਿਤ ਕਰਨ ਔਰ ਇਹਨਾਂ ਦੀ ਫਰਾਡ ਫੇਕ ਕਾਲਾਂ ਤੋਂ ਇਹਨਾਂ ਦੇ ਇੰਟਰਨੈਟ ਟਰੈਕਸ ਤੋਂ ਆਈਪੀ ਐਡਰੈਸ ਤੋਂ ਜਿੰਨੀਆਂ ਸਸਪੀਸ਼ੀਅਸ ਐਕਟੀਵਿਟੀਜ਼ ਹੁੰਦੀਆਂ ਉਹਨਾਂ ਦੇ ਵਿੱਚ ਪੁਲਿਸ ਨੂੰ ਵੀ ਇਨਫੋਰਮ ਕਰ ਦੇਣਾ ਤੇ ਐਦਾਂ ਨੂੰ ਕਿਸੇ ਵੀ ਲਿੰਕ ਨੂੰ ਓਪਨ ਨਾ ਕਰਨ ਕੋਈ ਪੈਸਾ ਕਿਸੇ ਨੂੰ ਨਾ ਭੇਜਣ ਔਰ ਇੰਟਰਨੈਟ ਦਾ ਕੋਈ ਵੀ ਕਿਸੇ ਦੇ ਕਹਿਣ ਤੇ ਦਿੱਤੇ ਕੋਈ ਪੈਸੇ ਦੇ ਮਾਮਲੇ ਦੇ ਵਿੱਚ ਇਸਤੇਮਾਲ ਨਾ ਕਰ ਇਹ ਹੀ ਮੇਰੀ ਆਪ ਸਭ ਨੂੰ ਬਰਜ਼ੋਰ ਅਪੀਲ ਹੈ ਔਰ ਸਰਕਾਰਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਹੈ ਇਹ ਜਲਦ ਤੋਂ ਜਲ ਇਦਾਂ ਦੀਆਂ ਫੇਕ ਕਾਲ ਟਰੈਪਸ ਨੂੰ ਰੋਕਣ ਅਡਾਇਰ ਕਰਨ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇਦਾਂ ਸੀਨੀਅਰ ਸਿਟੀਜ਼ਨਸ ਨੂੰ ਬਜ਼ੁਰਗਾਂ ਨੂੰ ਬੇਵਕੂਫ ਬਣਾਉਂਦੇ ਆ ਘਰ ਦੀਆਂ ਮਹਿਲਾਵਾਂ ਨੂੰ ਬੇਵਕੂਫ ਬਣਾਉਂਦੇ ਆ ਆਮ ਲੋਕਾਂ ਨੂੰ ਦਿਮਾਗੀ ਟਰੋਮਾ ਦਿੰਦੇ ਆ ਉਹਨਾਂ ਨੂੰ ਅਰੈਸਟ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਨ ਤਾਂ ਜੋ ਪੰਜਾਬ ਦੇ ਵਿੱਚ ਇਹਨਾਂ ਤਰ੍ਹਾਂ ਦੇ ਉੱਤੇ ਰੋਕਥਾਮ ਲੱਗ ਸਕੇ ਧੰਨਵਾਦ